ਵੀ ਹਨਾ ਵੀ ਜਿਹੜੇ ਪ੍ਰੇਮੀ ਜੋੜੇ ਨੇ ਉਹਨਾਂ ਵਾਸਤੇ 20 ਰੁਪਏ ਕੱਪ, ਪਿਆਰ 'ਚ ਧੋਖੇ ਵਾਸਤੇ ਲੋਕਾਂ ਵਾਸਤੇ 15 ਰੁਪਏ ਕੱਪ, ਵੀ ਤਾਂ ਕਿ ਉਹਨੂੰ ਪਤਾ ਲੱਗੇ ਵੀ ਉਹਨੇ ਕੀ ਖੋਇਆ ਹੈਗਾ ਵੀ ਤੇ ਉਹ ਆਪਾਂ ਨੂੰ ਲੱਭੇ ਸਰਚਾ ਮਾਰ ਮਾਰ ਕੇ।
ਉਸ ਨੌਜਵਾਨ ਨਾਲ ਮਿਲਵਾਉਣ ਜਾ ਰਹੇ ਹਾਂ ਕਿ ਜਿਸ ਨੇ ਕਿ ਪਿਆਰ ਦੇ ਵਿੱਚ ਧੋਖਾ ਖਾਧਾ ਹੈ।
ਭਾਜੀ, ਤੁਹਾਨੂੰ ਪਤਾ ਹੀ ਹੈ, ਬਸ ਨਿੱਕੀ ਉਮਰਾਂ ਦੇ ਵਿੱਚ ਪਿਆਰ ਹੋ ਗਿਆ, ਫਿਰ ਧੋਖਾ ਖਾਦਾ। 4-5 ਸਾਲ ਸਹੇਲੀ ਨਾਲ ਦੀ ਸੀਗੀ, ਰਹੀ ਤੇ ਛੱਡ ਗਈ।
ਇਸ ਨੇ ਬੇਵਫਾ ਚਾਏ ਵਾਲਾ ਇੱਕ ਰੇਹੜੀ ਹੈ ਜਿਸ ਨੂੰ ਆਈ ਲਵ you Sangrur ਦਾ ਨਾਂ ਦਿੱਤਾ ਹੋਇਆ ਹੈ।
ਤੇ ਉਸ ਤੋਂ ਬਾਅਦ ਉਹਨੂੰ ਚਾਹ ਜ਼ਿਆਦਾ ਪਸੰਦ ਸੀ, ਫਿਰ ਆਪਾਂ ਉਹਦੀ ਯਾਦ 'ਚ ਚਾਹ ਦੀ ਸਟਾਲ ਹੀ ਖੋਲ੍ਹ ਦਿੱਤੀ ਭਾਜੀ।
ਕਿ ਅਕਸਰ ਪਿਆਰ ਵਿੱਚ ਧੋਖਾ ਖਾਣ ਵਾਲੇ ਨੌਜਵਾਨ ਗਲਤ ਰਸਤੇ ਚੁਣ ਲੈਂਦੇ ਨੇ ਤੇ ਮਾਂ-ਬਾਪ ਨੂੰ ਵੀ ਪਿੱਛੋਂ ਪਰੇਸ਼ਾਨੀ ਹੁੰਦੀ ਆ।
ਕੁੜੀਆਂ ਦੇ ਸ਼ੌਂਕ ਕੁਛ ਅਵੱਲੇ ਹੁੰਦੇ ਨੇ। ਉਹਦਾ ਸੁਪਨਾ ਸੀ ਬਾਹਰ ਜਾਣ ਦਾ, ਕੈਨੇਡਾ ਜਹਾਜ਼ ਚੜ੍ਹਨ ਦਾ। ਆਪਾਂ ਠੀਕ ਠਾਕ ਫੈਮਿਲੀ ਤੋਂ ਬਿਲੋਂਗ ਕਰ ਸਕਦੇ ਹਾਂ। ਨਹੀਂ ਅਰੇਂਜਮੈਂਟ ਹੋਇਆ, ਬਸ ਤੁਹਾਨੂੰ ਪਤਾ ਹੀ ਹੈਗਾ ਅਕਸਰ ਫਿਰ ਛੱਡ ਗਈ, ਪਿਆਰ ਨੂੰ ਠੁਕਰਾ ਗਈ ਭਾਜੀ। ਬਸ ਤੁਹਾਨੂੰ ਪਤਾ ਫਿਰ ਮਾੜਾ ਮੋਟਾ ਦੁੱਖ ਤਾਂ ਹੁੰਦਾ ਹੀ ਹੈ। ਜੋ ਬੰਦਾ ਕਿਸੇ ਨੂੰ ਪਿਆਰ ਕਰਦਾ ਉਹਨੂੰ ਭੁੱਲ ਨਹੀਂ ਸਕਦਾ ਕਦੇ ਵੀ, ਸੱਚਾ ਪਿਆਰ ਕਰਦਾ ਭੁੱਲ ਨਹੀਂ ਸਕਦਾ।
Nirpakh Post ਤੇ ਤੁਹਾਡਾ ਸਵਾਗਤ ਹੈ। ਮੈਂ ਹਰਪਾਲ ਸਿੰਘ ਘਾਬਦਾਂ ਤੁਹਾਨੂੰ ਉਸ ਨੌਜਵਾਨ ਨਾਲ ਮਿਲਵਾਉਣ ਜਾ ਰਿਹਾ ਕਿ ਜਿਸ ਨੇ ਕਿ ਪਿਆਰ ਦੇ ਵਿੱਚ ਧੋਖਾ ਖਾਧਾ ਹੈ। ਅਕਸਰ ਪਿਆਰ ਵਿੱਚ ਧੋਖਾ ਖਾਣ ਵਾਲੇ ਨੌਜਵਾਨ ਕਾਫੀ ਹੱਥਕੰਡੇ ਅਪਣਾ ਲੈਂਦੇ ਨੇ, ਪਰ ਇਸ ਨੌਜਵਾਨ ਨੇ ਇੱਕ ਨਵੀਂ ਮਿਸਾਲ ਕਾਇਮ ਕੀਤੀ ਹੈ। ਤਸਵੀਰਾਂ ਵਿੱਚ ਦਿਖਾ ਦਿੰਦੇ ਹਾਂ ਤੁਸੀਂ। ਇਸ ਨੇ ਬੇਵਫਾ ਚਾਏ ਵਾਲਾ ਇੱਕ ਰੇਹੜੀ ਹੈ ਜਿਸ ਨੂੰ ਆਈ ਲਵ you Sangrur ਦਾ ਨਾਂ ਦਿੱਤਾ ਹੋਇਆ ਹੈ। ਵੀਰ ਆਪਣਾ ਕੰਮਕਾਰ ਕਰਦਾ ਹੈ ਤੇ ਬਹੁਤ ਵਧੀਆ ਸੰਦੇਸ਼ ਹੈ ਇਹ ਆਮ ਨੌਜਵਾਨਾਂ ਲਈ, ਕਿਉਂਕਿ ਜੋ ਨੌਜਵਾਨ ਪਿਆਰ ਦੇ ਵਿੱਚ ਭੜਕ ਜਾਂਦੇ ਹਨ ਉਹ ਕਈ ਪੁੱਠੇ ਉਪਰਾਲੇ ਕਰ ਲੈਂਦੇ ਨੇ, ਪਰ ਇਸ ਨੌਜਵਾਨ ਨੇ ਆਪਣਾ ਇੱਕ ਪੈਸ਼ਨ ਚੇਂਜ ਕੀਤਾ ਤੇ ਇੱਕ ਚਾਹ ਦੀ ਦੁਕਾਨ ਲਾਈ ਜਿਸ ਤੇ ਬੇਵਫਾ ਚਾਏ ਵਾਲਾ ਲਿਖਿਆ ਤੇ ਪ੍ਰੇਮੀ ਜੋੜੀ ਵਾਸਤੇ 20 ਰੁਪਏ ਤੇ ਪਿਆਰ 'ਚ ਧੋਖਾ ਖਾਏ ਨੌਜਵਾਨਾਂ ਲਈ 15 ਰੁਪਏ ਚਾਹ ਦਾ ਕੱਪ ਹੈ, ਜੋ ਕਿ ਸਪੈਸ਼ਲ ਗੁੜ ਦੀ ਚਾਹ ਬਣਾਉਂਦੇ ਨੇ। ਗੱਲਬਾਤ ਕਰ ਲੈਂਦੇ ਆ ਵੀਰ ਨਾਲ ਵੀ ਕੀ ਕਹਿਣਾ ਚਾਹੁੰਦੇ ਨੇ। ਕੀ ਨਾਮ ਹੈ ਵੀਰ ਜੀ ਆਪਣਾ?
ਸਤਿ ਸ਼੍ਰੀ ਅਕਾਲ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰਾ ਨਾਮ ਰੋਹਿਤ ਹੰਸ ਭਾਜੀ।
ਕਿਸ ਤਰ੍ਹਾਂ ਸੋਨੇ ਇਹ ਚੁਣਿਆ, ਕਿਉਂਕਿ ਅਕਸਰ ਪਿਆਰ ਵਿੱਚ ਧੋਖਾ ਖਾਣ ਵਾਲੇ ਨੌਜਵਾਨ ਗਲਤ ਰਸਤੇ ਚੁਣ ਲੈਂਦੇ ਨੇ ਤੇ ਮਾਂ-ਬਾਪ ਨੂੰ ਵੀ ਪਿੱਛੋਂ ਪਰੇਸ਼ਾਨੀ ਹੁੰਦੀ ਆ।
ਭਾਜੀ, ਤੁਹਾਨੂੰ ਪਤਾ ਹੀ ਹੈ, ਬਸ ਨਿੱਕੀ ਉਮਰਾਂ ਦੇ ਵਿੱਚ ਪਿਆਰ ਹੋ ਗਿਆ, ਫਿਰ ਧੋਖਾ ਖਾਦਾ। 4-5 ਸਾਲ ਸਹੇਲੀ ਨਾਲ ਦੀ ਸੀਗੀ, ਰਹੀ ਤੇ ਛੱਡ ਗਈ। ਤੇ ਉਸ ਤੋਂ ਬਾਅਦ ਉਹਨੂੰ ਚਾਹ ਜ਼ਿਆਦਾ ਪਸੰਦ ਸੀ, ਫਿਰ ਆਪਾਂ ਉਹਦੀ ਯਾਦ 'ਚ ਚਾਹ ਦੀ ਸਟਾਲ ਹੀ ਖੋਲ੍ਹ ਦਿੱਤੀ ਭਾਜੀ।
ਕੀ ਕਾਰਨ ਹੋਇਆ ਕਿ ਉਸ ਨੂੰ ਤੁਹਾਡੇ ਨਾਲੋਂ ਅਲੱਗ ਹੋਣਾ ਪਿਆ?
ਬਸ ਕੁੜੀਆਂ ਦੇ ਸ਼ੌਂਕ ਕੁਛ ਅਵੱਲੇ ਹੁੰਦੇ ਨੇ। ਉਹਦਾ ਸੁਪਨਾ ਸੀ ਬਾਹਰ ਜਾਣ ਦਾ, ਕੈਨੇਡਾ ਜਹਾਜ਼ ਚੜ੍ਹਨ ਦਾ। ਆਪਾਂ ਠੀਕ ਠਾਕ ਫੈਮਿਲੀ ਤੋਂ ਬਿਲੋਂਗ ਕਰ ਸਕਦੇ ਹਾਂ। ਨਹੀਂ ਅਰੇਂਜਮੈਂਟ ਹੋਇਆ, ਬਸ ਤੁਹਾਨੂੰ ਪਤਾ ਹੀ ਹੈਗਾ ਅਕਸਰ ਫਿਰ ਛੱਡ ਗਈ, ਪਿਆਰ ਨੂੰ ਠੁਕਰਾ ਗਈ।
ਫਿਰ ਤੁਸੀਂ ਬੇਵਫਾ ਚਾਹ ਵਾਲਾ ਹੀ ਕਿਉਂ ਕਿੱਤਾ ਚੁਣਿਆ?
ਬਸ ਫਿਰ ਬਾਈ ਉਹ ਬੇਵਫਾਈ ਕਰ ਗਈ ਮੇਰੇ ਨਾਲ। ਫਿਰ ਮੈਂ ਇੱਕ ਬੇਵਫਾ ਬ੍ਰਾਂਡ ਸ਼ੁਰੂ ਕੀਤਾ ਪੰਜਾਬ ਦੇ ਵਿੱਚ ਵੀ ਆਪਾਂ ਨਾਂ ਰੱਖਿਆ ਵੀ ਹਨਾ ਵੀ ਜਿਹੜੇ ਪ੍ਰੇਮੀ ਜੋੜੇ ਨੇ ਉਹਨਾਂ ਵਾਸਤੇ 20 ਰੁਪਏ ਕੱਪ, ਪਿਆਰ 'ਚ ਧੋਖੇ ਵਾਸਤੇ ਲੋਕਾਂ ਵਾਸਤੇ 15 ਰੁਪਏ ਕੱਪ, ਵੀ ਤਾਂ ਕਿ ਉਹਨੂੰ ਪਤਾ ਲੱਗੇ ਵੀ ਉਹਨੇ ਕੀ ਖੋਇਆ ਹੈਗਾ ਵੀ ਤੇ ਉਹ ਆਪਾਂ ਨੂੰ ਲੱਭੇ ਸਰਚਾ ਮਾਰ ਮਾਰ ਕੇ।
ਮਕਸਦ ਤੁਹਾਡਾ ਬਹੁਤ ਵਧੀਆ ਰਿਹਾ, ਕਿਉਂਕਿ ਅੱਜ ਅਕਸਰ ਪ੍ਰੇਮੀ ਜੋੜਾ ਜਿਹੜਾ ਧੋਖਾ ਖਾ ਜਾਂਦਾ ਉਹ ਬੱਚੇ ਬਹੁਤ ਗਲਤ ਰਸਤੇ ਤੇ ਚਲੇ ਜਾਂਦੇ ਹਨ, ਪਰ ਤੁਸੀਂ ਇੱਕ ਇਸ ਨੂੰ ਕਿੱਤਾ ਬਣਾ ਲਿਆ?
ਦੇਖੋ ਭਾਜੀ, ਗੱਲ ਤਾਂ ਇਹ ਹੈਗੀ ਅਸਲ ਦੇ ਵਿੱਚ ਗਲਤ ਰਸਤੇ ਦੀ, ਦੇਖੋ ਹੈ ਨਾ ਵੀ ਜਦੋਂ ਬੱਚਾ ਵੱਡਾ ਹੁੰਦਾ, ਚਾਹੇ ਕੁੜੀ ਹੈ ਚਾਹੇ ਮੁੰਡਾ, ਇੱਕ ਮਾਂ ਬਾਪ ਦਾ ਸੁਪਨਾ ਹੁੰਦਾ ਕਿ ਸਾਡਾ ਬੱਚਾ ਸਾਡਾ ਨਾਂ ਰੋਸ਼ਨ ਕਰੂਗਾ। ਦੇਖੋ ਹੈ ਨਾ, ਧੋਖੇ ਤਾਂ ਦੁਨੀਆ 'ਤੇ ਹੁੰਦੇ ਹੀ ਰਹਿੰਦੇ ਨੇਗੇ। ਦੇਖੋ ਹੈ ਨਾ, ਦੁਨੀਆ ਨਾਲ ਵੱਡੇ ਵੱਡੇ ਹੀਰ ਰਾਂਝੇ ਸੱਸੀ ਸਾਹਿਬਾਂ ਨਾਲ ਹੋਏ ਨੇ, ਆਪਾਂ ਤਾਂ ਕੁਛ ਵੀ ਨਹੀਂ ਚੀਜ਼ ਹੈਗੇ ਫਿਰ ਵੀ ਆਪਾਂ ਦੁਨੀਆ 'ਤੇ ਹੈ ਨਾ, ਪਰ ਲੇਕਿਨ ਮਾਂ ਪਿਓ ਦੁਬਾਰਾ ਨਹੀਂ ਮਿਲਦੇ ਹੁੰਦੇ। ਪਿਆਰ ਤਾਂ ਬਹੁਤ ਮਿਲ ਜੂਗਾ, ਪਿਆਰ ਕਰਨ ਵਾਲੀਆਂ ਮਿਲ ਜਾਣਗੀਆਂ, ਲੇਕਿਨ ਮਾਂ ਪਿਓ ਫੈਮਿਲੀ ਦੁਬਾਰਾ ਨਹੀਂ ਮਿਲਦੀ ਹੁੰਦੀ। ਅਤੇ ਇਸ ਕਰਕੇ ਫਿਰ ਆਪਾਂ ਭਾਜੀ ਬਸ ਇਹੀ ਸਟੋਲ ਦਾ ਨਾਮ ਬੇਵਫਾ ਹੀ ਰੱਖ ਲਿਆ।
ਕੀ ਲੱਗਦਾ ਜਦੋਂ ਧੋਖਾ ਹੋਇਆ, ਪਹਿਲਾਂ ਪਿਆਰ ਹੋਇਆ ਫਿਰ ਧੋਖਾ ਹੋਇਆ, ਉਸ ਤੋਂ ਬਾਅਦ ਇਹ ਕਿੱਤਾ ਚੁਣਿਆ ਤੇ ਅੱਜ ਕੱਲ੍ਹ ਕਿਸ ਤਰ੍ਹਾਂ ਦਾ ਦੇਖ ਰਹੇ ਹੋ?
ਭਾਜੀ ਬਸ ਤੁਹਾਨੂੰ ਪਤਾ ਫਿਰ ਮਾੜਾ ਮੋਟਾ ਦੁੱਖ ਤਾਂ ਹੁੰਦਾ ਹੀ ਹੈ, ਜੋ ਬੰਦਾ ਕਿਸੇ ਨੂੰ ਪਿਆਰ ਕਰਦਾ ਉਹਨੂੰ ਭੁੱਲ ਨਹੀਂ ਸਕਦਾ ਕਦੇ ਵੀ, ਸੱਚਾ ਪਿਆਰ ਕਰਦਾ ਭੁੱਲ ਨਹੀਂ ਸਕਦਾ। ਅਤੇ ਬਸ ਬਾਕੀ ਬਾਬੇ ਨਾਨਕ ਦੀ ਮਿਹਰ ਹੈ, ਕੱਟੀ ਜਾਂਦਾ ਟਾਈਮ ਵਧੀਆ ਆਪਣਾ, ਵਧੀਆ ਆਪਣੇ ਯਾਰ ਮਿੱਤਰ ਆਪਾਂ ਨੂੰ ਹੌਸਲਾ ਦੇਣ ਵਾਲੇ, ਬਾਕੀ ਮਾਂ ਪਿਓ ਜਿਨ੍ਹਾਂ ਨੇ ਬਹੁਤ ਹੌਸਲਾ ਦਿੱਤਾ ਮੈਨੂੰ ਭਾਜੀ ਹੈ ਨਾ, ਤਾਂ ਇਹਨਾਂ ਦਾ ਅਹਿਸਾਨ ਮੈਂ ਸਾਰੀ ਜ਼ਿੰਦਗੀ ਮਾਂ ਪਿਓ ਦਾ ਨਹੀਂ ਭੁੱਲ ਸਕਦਾ। ਪਹਿਲਾਂ ਵੀ ਮੇਰੇ ਨਾਲ ਸੀ, ਹੁਣ ਵੀ ਮੇਰੇ ਨਾਲ ਨੇਗੇ।
ਕੀ ਲੱਗਦਾ ਤੁਹਾਡੀਆਂ ਪੁਰਾਣੀਆਂ ਯਾਦਾਂ ਹੋਣੀਆਂ, ਕਿੱਥੇ ਕਿੱਥੇ ਮਿਲਦੇ ਰਹੇ ਆਪਸ ਵਿੱਚ?
ਬਸ ਭਾਜੀ ਯਾਦਾਂ ਤਾਂ ਹੁਣ ਚਲੋ ਛੱਡੋ, ਕੋਈ ਗੱਲ ਨਹੀਂ, ਉਹ ਤਾਂ ਅਕਸਰ ਹੁੰਦੀ ਹੀ ਰਹਿੰਦੀਆਂ ਨੇਗੇ ਭਾਜੀ। ਬਸ ਹੁਣ ਤਾਂ ਜਿੱਥੇ ਹੁੰਦਾ ਹੀ ਆ ਸੁਪਨਾ ਹਰੇਕ ਇਨਸਾਨ ਦਾ ਆਉਂਦਾ ਜਾਣ ਜੂਣ ਦਾ, ਤੁਹਾਨੂੰ ਪਤਾ ਹੀ ਹੈਗਾ ਭਾਜੀ ਬਸ।
ਕੀ ਲੱਗਦਾ ਇੱਕ ਗਿੱਪੀ ਗਰੇਵਾਲ ਦਾ ਗੀਤ ਵੀ ਹੁਣੀ ਗੁਣਗੁਣਾ ਰਹੇ ਸੀ ਤੁਸੀਂ?
ਹਾਂਜੀ ਹਾਂ ਭਾਜੀ, ਕਹਿੰਦੇ ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ, ਕਹਿੰਦਾ ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ, ਸਦਾ ਨਹੀਂ ਉਹ ਬੰਦੇ ਆ ਚੜ੍ਹਾਈਆਂ ਰਹਿੰਦੀਆਂ, ਕਿਸੇ ਨੂੰ ਤਾਂ ਦੋ ਵਕਤ ਦੀ ਰੋਟੀ ਵੀ ਨਹੀਂ ਮਿਲਦੀ, ਕਿਸੇ ਦੇ ਮੂਹਰੇ ਮੱਖਣ ਮਲਾਈਆਂ ਰਹਿੰਦੀਆਂ।
ਕੋਈ ਉਸ ਦੀ ਯਾਦ ਵਿੱਚ ਕੋਈ ਸ਼ੇਅਰੋ ਸ਼ਾਇਰੀ ਵੀ ਕਰੀ ਹੋਣੀ ਤੁਹਾਨੂੰ?
ਕਹਿੰਦਾ ਭਾਜੀ ਮਿਹਣੇ ਦੁਨੀਆ ਦੇ ਝੱਲੇ, ਕਹਿੰਦਾ ਮਿਹਣੇ ਦੁਨੀਆ ਦੇ ਝੱਲੇ, ਪਿਆ ਕੁਝ ਵੀ ਨਾ ਪੱਲੇ, ਕਹਿੰਦਾ ਮਿਹਣੇ ਦੁਨੀਆ ਦੇ ਝੱਲੇ, ਪਿਆ ਕੁਝ ਵੀ ਨਾ ਪੱਲੇ, ਸਾਡਾ ਸਾਰਾ ਕੁਛ ਗੋਰੀਏ ਤਬਾਹ ਹੋ ਗਿਆ, ਅਸੀਂ ਵੀ ਰਹਿ ਗਏ ਇਕੱਲੇ ਤੇ ਸੱਜਣਾ ਤੇਰਾ ਵੀ ਵਿਆਹ ਹੋ ਗਿਆ।
ਕੀ ਮੈਸੇਜ ਦੇਣਾ ਚਾਹੋਗੇ, ਕਿਉਂਕਿ ਅਕਸਰ ਨੌਜਵਾਨ ਪੀੜ੍ਹੀ ਤੁਹਾਡੀ ਉਮਰ ਦੇ 'ਚ ਆ ਕੇ ਭੜਕ ਜਾਂਦੀ ਹੈ, ਪਰ ਤੁਸੀਂ ਨੇ ਇੱਕ ਕਿੱਤਾ ਚੁਣਿਆ ਅਤੇ ਆਪਣੇ ਮਾਂ-ਬਾਪ ਦੇ ਕੰਮ ਦੇ ਵਿੱਚ ਸਹਿਯੋਗ ਦੇ ਰਹੇ ਹੋ।
ਮੈਂ ਤਾਂ ਸਾਰੇ ਵੀਰ ਭਰਾ ਭੈਣਾਂ ਨੂੰ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਹੈ ਨਾ ਵੀ ਮੁੰਡਾ ਕੁੜੀ ਜਿੰਨੇ ਵੀ ਨੇ, ਚਾਹੇ ਮੁੰਡਾ ਚਾਹੇ ਕੁੜੀ, ਵੀਰ ਭਰਾਵਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਨਸ਼ਿਆਂ ਦੇ ਵਿੱਚ ਨਾ ਪਾਓ, ਆਪਣੀ ਜ਼ਿੰਦਗੀ ਖਰਾਬ ਨਾ ਕਰੋ, ਇਹਦੇ ਤੋਂ ਨਿਕਲ ਕੇ ਦੇਖੋ ਬਾਹਰ ਹੋਰ ਵੀ ਦੁਨੀਆ ਹੈਗੀ ਹੈ, ਠੀਕ ਹੈ ਨਾ। ਪਿਆਰ ਦੇ ਵਿੱਚ ਵੀ ਕੁਛ ਨਹੀਂ ਹੈਗਾ, ਨਸ਼ਿਆਂ 'ਚ ਵੀ ਕੁਛ ਨਹੀਂ ਹੈਗਾ। ਆਪਣੇ ਮਾਂ ਪਿਓ ਦਾ ਸਤਿਕਾਰ ਕਰੋ ਜਿਨ੍ਹਾਂ ਨੇ ਆਪਾਂ ਨੂੰ ਜਨਮ ਦਿੱਤਾ। ਇਸ ਉਮਰ ਦੇ ਵਿੱਚ ਆਪਾਂ ਉਹਨਾਂ ਦਾ ਸਹਾਰਾ ਬਣਾਂਗੇ, ਆਪਾਂ ਇਸ ਉਮਰ 'ਚ ਹੀ ਸਹਾਰਾ ਬਣਾਂਗੇ, ਫਿਰ ਹੋਰ ਕਿਹੜੀ। ਉਹ ਮਾਂ ਪਿਓ ਨੂੰ ਇੰਨੀਆਂ ਆਸਾਂ ਹੁੰਦੀਆਂ ਨੇ ਵੀ ਸਾਡਾ ਬੱਚਾ ਵੱਡਾ ਹੋਇਆ, ਸਾਡੇ ਕੁਛ ਨਾਮ ਰੋਸ਼ਨ ਕਰੂਗਾ। ਭਾਈ ਕੰਮ ਛੋਟਾ ਵੱਡਾ ਨਹੀਂ ਹੁੰਦਾ, ਇਨਸਾਨ ਦੀ ਸੋਚ ਛੋਟੀ ਵੱਡੀ ਹੁੰਦੀ ਆ।
ਇੱਕ ਬਹੁਤ ਵਧੀਆ ਗੱਲ ਆ, ਧੰਦਾ ਤਾਂ ਸ਼ੁਰੂ ਕਰਿਆ, ਪਰ ਇੱਕ ਕੋਰਟ ਕੰਪਲੈਕਸ ਦੇ ਅੱਗੇ ਹੀ ਕਿਵੇਂ, ਕਿਉਂਕਿ ਕੋਰਟ ਕਚਹਿਰੀਆਂ 'ਚ ਹੀ ਪੇਸ਼ੀਆਂ ਪੈਂਦੀਆਂ ਹੁੰਦੀਆਂ ਸੀ।
ਕੋਰਟ ਕਚਹਿਰੀਆਂ ਦੇ ਵਿੱਚ ਭਾਜੀ ਪੇਸ਼ੀਆਂ ਵੀ, ਬਾਕੀ ਸਾਡੇ ਵਕੀਲ ਸਾਹਿਬਾਨ ਮੇਰੇ ਭਰਾ ਵਕੀਲ ਸਾਹਿਬ ਨੇ ਜਿੰਨੇ ਵੀ ਨੇਗੇ ਹੈ ਨਾ, ਇਹ ਮੈਨੂੰ ਅਕਸਰ ਕਦੇ ਵੀ ਆਪਣਾ ਹੈ ਨਾ ਗੈਰ ਨਹੀਂ ਸਮਝਦੇ, ਚਾਲਾ ਨਹੀਂ ਸਮਝਦੇ ਕਦੇ। ਮੈਂ ਸਟੋਲ ਦਾ ਹਮੇਸ਼ਾ ਮੈਨੂੰ ਛੋਟੇ ਭਾਈਆਂ ਵਾਂਗ ਰੱਖਿਆ ਇਹਨਾਂ ਦਾ, ਮੈਨੂੰ ਬਹੁਤ ਮੈਂ ਇਹਨਾਂ ਦਾ ਸਤਿਕਾਰ ਕਰਦਾ ਜੋ ਮੈਨੂੰ ਇੱਥੇ ਇਹਨਾਂ ਨੇ ਮੌਕਾ ਦਿੱਤਾ, ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਉਣ ਦਿੱਤੇ, ਮੈਨੂੰ ਗਲਤ ਰਾਹ ਤੋਂ ਹਮੇਸ਼ਾ ਰੋਕਦੇ ਨੇਗੇ। ਚਲੋ ਕਹਿੰਦੇ ਪਿਆਰ ਤਾਂ ਹੁੰਦੀ ਰਹਿੰਦੇ ਨੇਗੇ ਅਕਸਰ ਦੇ ਵਿੱਚ ਹੈ ਨਾ, ਦੁਨੀਆ 'ਤੇ ਹਿੰਮਤ ਨਹੀਂ ਹਾਰੀ ਦੀ। ਬਾਕੀ ਸਾਰੇ ਵਕੀਲ ਸਾਹਿਬ ਬਹੁਤ ਵਧੀਆ ਮੇਰੇ ਭਰਾ ਨੇਗੇ, ਅੱਜ ਵੀ ਮੈਨੂੰ ਪੂਰੀ ਸਪੋਰਟ ਕਰ ਰਹੇ ਨੇ, ਤੂੰ ਕੰਮ ਖਿੱਚ ਕੇ ਰੱਖ, ਸਾਡੇ ਵੱਲੋਂ ਪੂਰੀ ਸਪੋਰਟ ਓਕੇ ਆ, ਮਿਹਨਤ ਕਰ, ਸਾਰਾ ਕੁਛ ਮਿਲੇਗਾ।
ਹਾਂ, ਵੀਰ ਦਾ ਮੈਸੇਜ ਬਹੁਤ ਵਧੀਆ ਰਿਹਾ, ਕਿਉਂਕਿ ਮਾਂ-ਬਾਪ ਅਕਸਰ ਉਮੀਦਾਂ ਹੁੰਦੀਆਂ ਨੇ ਕਿ ਸਾਡਾ ਬੱਚਾ ਵੱਡਾ ਹੋ ਕੇ ਕੁਛ ਬਣੇ ਤੇ ਸਾਡੀਆਂ ਉਮੀਦਾਂ ਤੇ ਖਰਾ ਉਤਰੇ। ਉਸੇ ਤਰ੍ਹਾਂ ਇਸ ਵੀਰ ਨੇ ਚਲੋ ਧੋਖਾ ਖਾਧਾ, ਪਰ ਇੱਕ ਬਹੁਤ ਵਧੀਆ ਰੋਜ਼ਗਾਰ ਤੋਰਿਆ। ਤੁਸੀਂ ਦੇਖਦੇ ਹੋ nirpakh post, ਮੈਂ ਹਰਪਾਲ ਸਿੰਘ ਕਾਬਦਾ, ਸੰਗਰੂਰ।